ਸਤਿ ਸ੍ਰੀ ਅਕਾਲ ਦੋਸਤੋ, ਰਵਨੀਤ ਬਿੱਟੂ ਦੇ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਮਿਲਣ ਵਾਲੇ ਬਿਆਨ ਤੋਂ ਬਾਅਦ ਹਰ ਕੋਈ ਇਹ ਜਾਣਨਾ ਚਾਹੁੰਦਾ ਕਿ ਸੱਚਮੁੱਚ ਰਵਨੀਤ ਬਿੱਟੂ, ਜੋ ਕੇਂਦਰੀ ਐਮ ਮੰਤਰੀ ਵੀ ਨੇ, ਉਹ ਭਾਈ ਅਮ੍ਰਿਤਪਾਲ ਸਿੰਘ ਤੇ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੋਸ਼ਿਸ਼ਾਂ ਕਰ ਰਹੇ ਨੇ, ਕਿਉਂਕਿ ਲੋਕਾਂ ਦੀ ਹੈਰਾਨਗੀ ਦਾ ਕਾਰਨ ਇਹ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਬਾਰੇ ਗੱਲ ਕਰਨ ਵਾਲੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਹਾਲੇ ਕੁਝ ਦਿਨ ਪਹਿਲਾਂ, ਯਾਨੀ ਕਿ ਵੋਟਾਂ ਜਦੋਂ ਤੱਕ ਨਹੀਂ ਪਈਆਂ ਸਨ ਉਦੋਂ ਤੱਕ ਤਾਂ ਇਹਨਾਂ ਦੇ ਸੁਰ ਅਤੇ ਬਿਆਨ ਕੁਝ ਹੋਰ ਹੀ ਸਨ। ਆਓ ਪਹਿਲਾਂ ਉਹ ਵੀ ਦੇਖ ਲਵੋ ਕਿ ਵੋਟਾਂ ਤੋਂ ਪਹਿਲਾਂ ਰਵਨੀਤ ਬਿੱਟੂ ਕੀ ਕਹਿ ਰਹੇ ਸਨ। ਉਸ ਤੋਂ ਪਹਿਲਾਂ ਇਸ ਮਾਮਲੇ ਦਾ ਪੂਰਾ ਸੱਚ ਤੇ ਕੀ ਅਪਡੇਟ ਹੈ ਤੁਹਾਨੂੰ ਦੱਸਾਂਗੇ। ਸੋ ਪਹਿਲਾਂ ਦੇਖੋ ਕਿ ਵੋਟਾਂ ਤੋਂ ਪਹਿਲਾਂ ਰਵਨੀਤ ਬਿੱਟੂ ਦਾ ਇਸ ਮਾਮਲੇ ਤੇ ਕੀ ਕਹਿਣਾ ਸੀ।
ਅੰਮ੍ਰਿਤਪਾਲ ਦੀ। ਅੱਜ ਅੰਮ੍ਰਿਤਪਾਲ ਵੀ ਇਲੈਕਸ਼ਨ ਲੜ ਰਿਹਾ ਤੇ ਇਹਦਾ ਵੀ ਫਰਕ ਅੱਜ ਦੇਖਣਾ ਪਊਗਾ ਲੁਧਿਆਣੇ 'ਚ। ਮੋਦੀ ਜੀ ਜਾਂ ਅਮਨ ਸ਼ਾਂਤੀ ਮੇਰੇ ਵਰਗਾ ਜਦੋਂ ਰੌਲਾ ਪਾਉਂਦਾ ਹੈ ਹਮੇਸ਼ਾ ਵੀ ਇਹਨਾਂ ਨੂੰ ਆਵਾਜ਼ ਨਹੀਂ ਚੱਕਣ ਦੇਣੀ, ਜਿਹੜੇ ਸਾਡੇ ਬੱਚਿਆਂ ਨੂੰ ਕਦੇ ਬੰਬ ਬਲਾਸਟ ਕਰ ਸਕਦੇ ਆ, ਸਾਡੇ ਟ੍ਰੇਨਾਂ 'ਚੋਂ ਲਾਹ ਕੇ ਮਾਰ ਸਕਦੇ ਆ, ਥੀਏਟਰਾਂ 'ਚ ਬੰਬ ਲਾ ਸਕਦੇ ਆ, ਉਹ ਅੰਮ੍ਰਿਤਪਾਲ ਵਰਗਾ ਅੱਜ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਿਹਾ। ਤੇ ਪੰਜਾਬ 'ਚ ਦੇਖਣਾ ਪਊਗਾ ਇਸ ਵਾਰ ਵੀ ਪੰਜਾਬ ਅਮਨ ਸ਼ਾਂਤੀ ਲਿਆਉਣ ਵਾਲੇ ਬੇਅੰਤ ਸਿੰਘ ਜਾਂ ਮੋਦੀ ਜੀ ਨਾਲ ਖੜਦੇ ਆ ਜਾਂ ਪੰਜਾਬ ਦੇ ਲੋਕ ਅੰਮ੍ਰਿਤਪਾਲ ਨਾਲ ਖੜਦੇ ਆ। ਉੱਥੇ ਵੀ ਪੂਰਾ ਜ਼ੋਰ ਲੱਗਿਆ ਹੋਇਆ ਕਿ ਪਤਾ ਕਰ ਲਿਓ, ਜਿੰਨੀਆਂ ਏਜੰਸੀਆਂ, ਜਿੰਨੇ ਪੰਜਾਬ ਨੂੰ ਤੋੜਨ ਵਾਲੇ ਲੋਕ ਨੇ, ਅੰਮ੍ਰਿਤਪਾਲ ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਆ ਖਡੂਰ ਸਾਹਿਬ। ਇਹ ਵੀ ਪਤਾ ਲੱਗ ਜਾਣਾ ਵੀ ਪੰਜਾਬ ਰਹਿਣਾ ਕਿੱਧਰ। ਜੇ ਉਹ ਜਿੱਤ ਗਿਆ ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਆ, ਫਿਰ ਪੰਜਾਬ 'ਚ ਰਹਿਣ ਦੀ ਲੋੜ ਨਹੀਂ ਆਪਾਂ, ਫਿਰ ਪੰਜਾਬ ਛੱਡਣਾ ਪਊਗਾ। ਇਹ ਮੈਂ ਐਵੇਂ ਨਹੀਂ ਕਹਿ ਰਿਹਾ, ਉਹ ਤਾਂ ਦੁਬਾਰਾ ਲੈ ਆਇਆ ਸੀ ਜੇ ਮੋਦੀ ਸਾਹਿਬ, ਯੋਗੀ ਸਾਹਿਬ, ਅਮਿਤ ਸ਼ਾਹ ਜੀ ਨਾ ਉਹਨੂੰ ਸਿੱਟਦੇ ਆ। ਜੇ ਜੇ ਉਹ mp ਬਣ ਗਿਆ ਤੇ ਸਾਡੇ ਵਰਗੇ ਉਰੇ mp ਨਾ ਬਣੇ ਤੇ ਫਿਰ ਤੁਸੀਂ ਆਪ ਅੰਦਾਜ਼ਾ ਲਾ ਲਿਓ ਕੀ ਹੋਊਗਾ।
ਰਵਨੀਤ ਬਿੱਟੂ ਦਾ ਇਹ ਬਿਆਨ ਤਾਂ ਤੁਹਾਨੂੰ ਸਾਰਿਆਂ ਨੂੰ ਯਾਦ ਹੀ ਹੋਵੇਗਾ ਜੋ ਉਹਨਾਂ ਨੇ ਲੁਧਿਆਣਾ ਦੇ ਵਿੱਚ ਆਪਣੀ ਕੰਪੇਨਿੰਗ ਦੇ ਦੌਰਾਨ ਦਿੱਤਾ ਸੀ। ਤੇ ਪਰ ਜਦੋਂ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬੀਜੇਪੀ ਦੀ ਸਰਕਾਰ ਵੱਲੋਂ ਬਣਾਇਆ ਗਿਆ ਤਾਂ ਉਹਨਾਂ ਨੇ ਜਦੋਂ ਲੁਧਿਆਣਾ ਫੇਰੀ ਪਾਈ ਤਾਂ ਇੱਥੇ ਉਹਨਾਂ ਦੇ ਸੁਰ ਬਿਲਕੁਲ ਬਦਲੇ ਨਜ਼ਰ ਆਏ, ਕਿਉਂਕਿ ਇਸ ਦੌਰਾਨ ਜਦੋਂ ਮੀਡੀਆ ਵੱਲੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੇਂਦਰ ਦੇ ਵਿੱਚ ਜੋ ਬੀਜੇਪੀ ਸਰਕਾਰ ਬਣੀ ਹੈ, ਕੀ ਉਹ ਪੰਜਾਬ ਦੇ ਮਸਲੇ ਹੱਲ ਕਰੂਗੀ, ਕੀ ਉਹ ਇੱਕ ਮਿਡਲਮੈਨ ਦੀ ਭੂਮਿਕਾ ਨਿਭਾਉਣਗੇ ਪੰਜਾਬ ਅਤੇ ਕੇਂਦਰ ਸਰਕਾਰ ਦੇ ਵਿੱਚ, ਕਿਉਂਕਿ ਸਿੱਖਾਂ ਦੇ ਜੋ ਕਾਂਗਰਸ ਦੀ ਸਰਕਾਰਾਂ ਰਹੀਆਂ ਨੇ, ਕਾਂਗਰਸ ਪਾਰਟੀ ਆ, ਉਹਦੇ ਨਾਲ ਤਾਂ ਸਿੱਧੇ ਮਤਭੇਦ ਉੱਨੀ ਸੌ ਚੁਰਾਸੀ ਦੇ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਹਮਲੇ ਤੋਂ ਬਾਅਦ ਸਿੱਧੇ ਮਤਭੇਦ ਹਨ ਨਹੀਂ, ਪਰ ਬੀਜੇਪੀ ਦੇ ਨਾਲ ਤਾਂ ਕੋਈ ਅਜਿਹਾ ਪੰਗਾ ਵੀ ਨਹੀਂ ਹੈ। ਪਰ ਫਿਰ ਵੀ ਜੋ ਕੁੜੱਤਣ ਦਿਖ ਰਹੀ ਹੈ, ਉਹ ਕੁੜੱਤਣ ਦਾ ਕੀ ਕਾਰਨ ਹੈ ਕਿ ਉਸ ਕੁੜੱਤਣ ਨੂੰ ਦੂਰ ਕੀਤਾ ਜਾਵੇਗਾ? ਤਾਂ ਇਸ ਮੌਕੇ ਰਵਨੀਤ ਬਿੱਟੂ ਨੇ ਕਿਹਾ ਕਿ ਉਹ ਕਿਸਾਨਾਂ ਦੇ ਮਸਲੇ ਵੀ ਹੱਲ ਕਰਵਾਉਣਗੇ। ਬੇਸ਼ੱਕ ਕਿਸਾਨਾਂ ਨੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ, ਕੰਪੇਨਿੰਗ ਨਹੀਂ ਕਰਨ ਦਿੱਤੀ ਤੇ ਕਈ ਜਗ੍ਹਾ ਤੇ ਬੂਥ ਤੱਕ ਨਹੀਂ ਲੱਗਣ ਦਿੱਤੇ, ਜੋ ਉਹਨਾਂ ਦੀ ਹਾਰ ਦਾ ਕਾਰਨ ਬਣੇ, ਪਰ ਫਿਰ ਵੀ ਉਹ ਕਿਸਾਨਾਂ ਦੇ ਮਸਲੇ ਹੱਲ ਕਰਵਾਉਣਗੇ ਤਾਂ ਕਿ ਬੀਜੇਪੀ ਅਤੇ ਕਿਸਾਨਾਂ ਦੇ ਵਿੱਚ, ਪੰਜਾਬੀਆਂ ਦੇ ਵਿੱਚ ਜੋ ਕੁੜੱਤਣ ਹੈ ਉਹ ਦੂਰ ਹੋ ਸਕੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੋਈ ਅੜਿੱਕਾ ਨਹੀਂ ਪਾਇਆ ਜਾਵੇਗਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਭਾਈ ਅਮ੍ਰਿਤਪਾਲ ਦੀ ਰਿਹਾਈ ਦੇ ਲਈ ਵੀ ਉਹ ਗੱਲਬਾਤ ਕਰਨਗੇ। ਤੇ ਉਹਨਾਂ ਨੂੰ ਇਹ ਵੀ ਪਤਾ ਲੱਗਿਆ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਇਸ ਮਾਮਲੇ ਤੇ ਬਿਆਨ ਦਿੱਤਾ ਤੇ ਉਹ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਵੀ ਮਿਲਣਗੇ।
ਚੋਰੀਆਂ ਕਰ ਚੁੱਕੇ ਨੇ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ।
ਦੇਖੋ, ਤੁਸੀਂ ਗੱਲ ਕੀਤੀ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਦੀ, ਉਹਨਾਂ ਨੇ ਆਪਣੀ ਯਾਰੀ ਨਿਭਾਤੀ, ਜੋ ਉਹ ਕਹਿ ਕੇ ਗਏ ਉਹ ਉਹਨਾਂ ਨੇ ਕਰਤਾ। ਤੇ ਹੁਣ ਮੇਰਾ ਵੀ ਫਰਜ਼ ਆ ਵੀ ਮੈਂ ਉਹਨਾਂ ਦੀ ਆਪਣੀ ਸਰਕਾਰ ਲਈ ਜਿਹੜੇ ਰਾਹ ਏ ਉਹ ਵੀ ਸੁਖਾਵੇਂ ਬਣਾਵਾਂ, ਜਿਹਦੇ ਵਿੱਚ ਕੋਈ ਕੁੜੱਤਣ ਨਾ ਹੋਵੇ, ਜਿਹਦੇ ਵਿੱਚ ਕੋਈ ਵੀ ਐਸੀ ਗੱਲ ਨਾ ਹੋਵੇ, ਇੱਕ ਵੀ, ਚਾਹੇ ਕੋਈ ਗਲਤ ਆ ਕੋਈ ਠੀਕ ਆ, ਉਹ ਗੱਲਾਂ ਸਾਰੀਆਂ ਉਹ 'ਚ ਕੋਈ ਡਿਬੇਟ 'ਚ ਪੈਣ ਦੀ ਗੱਲ ਹੀ ਹੈ ਨਹੀਂ ਗੀ। ਤੇ ਮੈਂ ਇਹ ਗੱਲ ਆਪਣੇ ਮੈਨੂੰ ਕਿਸੇ ਨੇ ਕਹੀ ਨਹੀਂ ਨਾ ਮੇਰੇ, ਇਹ ਮੈਨੂੰ ਇੱਕ ਸਵਾਲ ਆਇਆ ਤੇ ਜਦੋਂ ਇੱਕ ਸਵਾਲ ਇਹ ਆਇਆ ਤੇ ਮੈਂ ਉਦੋਂ ਹੀ ਮੇਰੇ ਮੂੰਹ ਚੋਂ ਇਹ ਗੱਲ ਨਿਕਲੀ ਵੀ ਨਹੀਂ, ਹੁਣ ਮੇਰੇ ਵੀ ਮਨ ਤੇ ਬੜੀਆਂ ਗੱਲਾਂ ਭਾਵਨਾ, ਪਰ ਜਦੋਂ ਵੱਡੀ ਇੱਕ ਵੱਡਾ ਕੈਨਵਸ ਲਈ, ਵੱਡੀ ਪਿਕਚਰ ਲਈ ਜਿਹੜੀਆਂ ਏ ਉਹ ਆਪਣੇ ਆਪ ਨੂੰ ਜਿਹੜਾ ਏ ਉਹ ਪਿੱਛੇ ਹਟਾਉਣਾ ਜ਼ਰੂਰੀ ਹੁੰਦਾ। ਤੇ ਮੈਂ ਇਹਦੇ ਵਿੱਚ ਇਹ ਲੋਕ ਬੜੇ ਆ ਕੇ ਹਮੇਸ਼ਾ ਗੱਲਾਂ ਕਰਦੇ ਸੀ ਬੜੀਆਂ ਵੀ ਆਹ ਉਹ ਕਰਨਾ ਚਾਹੀਦਾ ਜੀ, ਆਹ ਕੀਤਾ, ਆਹ ਕੀਤਾ, ਆਹ ਕੀਤਾ। ਇੱਕ ਮੇਰੇ ਮਨ ਦੀ ਭਾਵਨਾ ਸੀ ਵੀ ਇੱਕ ਵਾਰ ਸਰਦਾਰ ਬੇਅੰਤ ਸਿੰਘ ਦੀ ਸੋਚ ਦੇ ਨਾਲ ਇੱਕ ਵਾਰ ਰਾਜ ਸੱਤਾ ਤੇ ਜ਼ਰੂਰ ਉਹ ਸੋਚ ਲੈ ਕੇ ਪਹੁੰਚਣਾ ਹੈ।
ਰਵਨੀਤ ਜੀ, ਜਿਸ ਤਰ੍ਹਾਂ ਤੁਸੀਂ ਅ, ਨਰਮ ਰੁਖ ਦਿਖਾ ਰਹੇ ਹੋ।
ਜਪਿੰਦਰ ਜੀ, ਮੈਂ ਇਸ ਵੇਲੇ ਆ ਬੀਜੇਪੀ ਦਫ਼ਤਰ ਬੈਠੇ ਹਾਂ, ਸਾਰਾ ਕੁਝ ਇਹਦੇ ਕਰਕੇ ਆ। ਮੈਂ ਇੱਕ ਰੱਤੀ ਭਰ ਵੀ ਜੇ ਮੈਂ ਕੋਈ ਪਲਾਨ ਕੀਤਾ ਹੋਵੇ ਵੀ ਇਸ ਗੱਲ 'ਚ ਮੇਰੇ ਕੋਈ ਅੱਗੇ ਵਧਣ ਚ ਅੜਿੱਕਾ ਏ, ਮੈਨੂੰ ਤਾਂ ਤਿੰਨ ਵਾਰ ਮੈਂਬਰ ਪਾਰਲੀਮੈਂਟ ਅਨੰਦਪੁਰ ਸਾਹਿਬ ਤੋਂ, ਇੱਕ ਤਖਤ ਤੋਂ, ਜਿਹਦੇ ਵਿੱਚ ਮੋਹਾਲੀ ਵੀ ਆਉਂਦਾ, ਕਿੱਡੇ ਕਿੱਡੇ ਦੰਗਾ ਪੀੜਤ ਚੁਰਾਸੀ ਵਾਲੇ ਉਰੇ ਰਹਿੰਦੇ ਆ, ਉਹਨਾਂ ਨੇ ਵੀ ਮੈਨੂੰ ਵੋਟਾਂ ਪਾਈਆਂ। ਮੈਨੂੰ ਚਮਕੌਰ ਸਾਹਿਬ, ਮੈਨੂੰ ਰੋਪੜ, ਅਨੰਦਪੁਰ ਸਾਹਿਬ ਤਖਤ ਤੋਂ ਮੈਨੂੰ ਸਾਰੀਆਂ ਜਿਹੜੀਆਂ ਵੋਟਾਂ ਪੈ ਕੇ, ਉਹ ਕੋਈ ਗੱਲ ਨਹੀਂ। ਉਦੋਂ ਬਾਅਦ ਮੈਂ ਲੁਧਿਆਣਾ ਵੀ ਜਿਹੜਾ ਇਹ ਸਭ ਤੋਂ ਵੱਡਾ ਡਿਸਟ੍ਰਿਕਟ ਜ਼ਿਲ੍ਹਾ ਏ, ਉਹ ਉੱਥੇ ਇਲੈਕਸ਼ਨ ਮੈਂ ਲੜਿਆ। ਮੈਂ ਜਲਾਲਾਬਾਦ ਵੀ ਚਲਾ ਗਿਆ, ਮੈਂ ਹੋਰ ਕਿਤੇ ਵੀ, ਕੋਈ ਇਹ ਗੱਲ ਕਦੇ ਨਹੀਂ ਸੀ। ਪਰ ਮੈਂ ਇਹ ਕਹਿਣਾ ਵੀ ਚਾਹੇ ਬੰਦੀ ਸਿੱਖਾਂ ਵਾਲਾ ਮਸਲਾ, ਚਾਹੇ ਕੋਈ ਹੋਰ ਵੀ, ਕਿਸੇ ਨੂੰ ਜਦੋਂ ਇੱਕ ਵੀ ਕੋਈ ਇੱਕ ਪਰਸੈਂਟ ਵੀ ਕਿਸੇ ਨੂੰ ਮੇਰੇ ਪ੍ਰਤੀ ਇਹ ਗੱਲ ਹੋਵੇ ਯਾਰ ਵੀ ਇਹ ਚ ਰੋੜਾ ਏ ਜਿਹੜਾ ਉਹ ਬਿੱਟੂ ਬਣ ਰਿਹਾ ਜਾਂ ਇਹ ਪਰਿਵਾਰ ਬਣ ਰਿਹਾ, ਉਹ ਗੱਲ ਚਾਹੇ ਕੋਈ ਵੀ ਹੋਵੇ, ਮੈਂ ਉਸ ਗੱਲ ਤੋਂ ਕੋਹਾਂ ਦੂਰ ਹੋਊਂਗਾ। ਇਸ ਗੱਲ 'ਚ ਮੈਂ ਤਾਂ ਮੈਂ ਤਾਂ ਕਿਸਾਨਾਂ ਨੇ ਚਾਹੇ ਅੱਜ ਵੀ ਲੀਡਰਾਂ ਨੇ ਚਾਹੇ ਮੈਨੂੰ ਕਿਸੇ ਪਿੰਡ ਨਹੀਂ ਵੜਨ ਦਿੱਤਾ, ਚਾਹੇ ਬੂਥ ਨਹੀਂ ਲੱਗਣ ਦਿੱਤਾ, ਮੈਂ ਤਾਂ ਉਹਨਾਂ ਖਾਤਰ ਵੀ ਜੇ ਦਿਲ 'ਚ ਮੇਰੇ ਸਵਾ ਸਾਲ ਫੁੱਟਪਾਥ ਤੇ ਪਿਆ ਰਿਹਾ, ਜੰਤਰ ਮੰਤਰ ਪਿਆ ਰਿਹਾ ਸਵਾ ਸਾਲ, ਮੈਂ ਤੇ ਔਜਲਾ ਸਾਹਿਬ ਦੋ ਹੀ mp ਪਏ ਸੀ। ਤੇ ਪਰ ਅੱਜ ਉਹਨੂੰ ਦੇਖਦੇ ਹੋਏ ਬੀਜੇਪੀ ਜੁਆਇਨ ਕੀਤੀ ਵੀ ਇਹ ਮਸਲਾ ਹੱਲ ਨਹੀਂ ਹੋਣਾ। ਉਹ ਜਦੋਂ ਲੋਕਾਂ ਨੇ, ਲੋਕ ਹੀ ਆ ਨਾ ਸਾਰਾ ਕੁਝ, ਜਦੋਂ ਲੋਕਾਂ ਨੇ ਬੇਅੰਤ ਸਿੰਘ ਦਾ ਬੇਅੰਤ ਸਿੰਘ ਦਾ ਬੇਟਾ, ਅਸੀਂ ਇਕੱਠੇ ਗੁਰੂ ਨਾਨਕ ਪਬਲਿਕ ਸਕੂਲ ਪੜ੍ਹੇ ਆ ਸਾਰੇ, ਮਤਲਬ ਇਹ ਜੂਨੀਅਰ ਹੁੰਦੇ ਸੀ ਸਾਤੋਂ, ਇਹਨਾਂ ਦਾ ਇੱਕ ਭਰਾ ਹੋਰ ਵੱਡਾ ਸੀ, ਉਹ ਮੇਰੇ ਸਿਸਟਰ ਹੁਣਾਂ ਦੇ ਬਿਮਲ ਕੌਰ ਖਾਲਸਾ ਜੀ ਉਦੋਂ mp election ਜਿਹੜੀ ਆ ਉਹ ਰੋਪੜੋਂ ਉਦੋਂ ਲੜੇ ਸੀ।
ਆਪਾਂ ਇਸ ਪਾਸੇ ਵੀ ਆਉਣੇ, ਪਰ ਮੈਂ ਫਿਰ
ਮੈਨੂੰ ਯਾਦ ਆ, ਅਸੀਂ ਚਾਹੇ ਸਰਦਾਰ ਬੇਅੰਤ ਸਿੰਘ ਦੇ ਪੋਤੇ ਸੀ, ਚੀਫ ਮਿਨਿਸਟਰ ਤੋਂ ਪਹਿਲਾਂ ਦੀ ਮੈਂ ਗੱਲ ਕਰਦਾ, ਜਦੋਂ ਇਹ ਗੁਰੂ ਨਾਨਕ ਪਬਲਿਕ ਸਕੂਲ ਸੈਕਟਰ ਛੱਤੀ 'ਚ ਇਹ ਵੀ ਪੜ੍ਹਨ ਆਏ, ਅਸੀਂ ਉਦੋਂ ਵੀ ਇਕੱਠੇ ਸਕੂਲ 'ਚ ਇੱਕ ਦੂਜੇ ਨਾਲ ਰਹਿੰਦੇ ਸੀ, ਕਰਦੇ ਸੀ, ਦੇਖਦੇ ਸੀ, ਚਾਹੇ ਹਜੇ ਬੜੇ ਜੂਨੀਅਰ ਸੀ। ਲੋਕਾਂ ਨੇ ਜਦੋਂ ਉਹਨੂੰ ਮੈਂਬਰ ਪਾਰਲੀਮੈਂਟ ਬਣਾਤਾ, ਇਹਦਾ ਮਤਲਬ ਕਿਤੇ ਨਾ ਕਿਤੇ ਲੋਕਾਂ ਦੀ ਇਹ ਭਾਵਨਾ ਵੀ ਹੈਗੀ ਆ ਬਈ ਇਨਸਾਫ ਵੀ ਹੋ ਗਿਆ, ਹੁਣ ਬੜਾ ਚਿਰ ਇਹਨਾਂ ਨੂੰ ਮਿਲਣਾ ਚਾਹੀਦਾ। ਤੇ ਉਹ ਭਾਵਨਾ, ਜੇ ਮੈਂ ਵੀ ਇਲੈਕਸ਼ਨਾਂ ਲੜਦਾ, ਮੈਂ ਵੀ ਲੋਕਾਂ ਦੇ ਨਾਲ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ, ਉਹਦੇ ਵਿੱਚ ਕਿਸੇ ਵੀ ਇੱਕ ਪਰਸੈਂਟ ਵੀ ਲੋਕਾਂ ਚਾਹੇ ਇਹ ਗੱਲ ਹੋਵੇ ਵੀ ਬੰਦੀ ਸਿੱਖ ਜਿਹੜੇ ਉਹ ਛੁੱਟਣੇ ਚਾਹੀਦੇ ਆ, ਤੇ ਮੈਂ ਕਿਉਂ ਨਾ ਉਹ ਇੱਕ ਪਰਸੈਂਟ ਲੋਕਾਂ ਦੀ ਵੀ ਗੱਲ ਇਸ ਵੇਲੇ ਜਦੋਂ ਸਰਕਾਰ 'ਚ ਬਹਿ ਗਏ ਹਰ ਦੀ ਸੁਣਨੀ ਆ। ਆਪਾਂ ਕਹਿੰਦੇ ਅਖੀਰ ਤੋਂ ਅਖੀਰ ਲਾਈਨ 'ਚ ਜਿਹੜਾ ਖੜਾ ਉਹਦੀ ਵੀ ਗੱਲ ਸੁਣਨੀ ਆ। ਤੇ ਇਹ ਜੇ ਕਿਸੇ ਦੀ ਗੱਲ ਆ, ਉਹ ਜੇ ਮੇਰੇ ਕੰਨਾਂ 'ਚ, ਹੁਣ ਮੈਂ ਕੁਝ ਕਰ ਸਕਦਾ ਏ, ਅੱਗੇ ਤਾਂ ਮੈਂ ਕੁਝ ਕਰ ਨਹੀਂ ਸਕਦਾ ਸੀ, ਜੇ ਹੁਣ ਮੈਂ ਸਰਕਾਰ 'ਚ ਬਹਿ ਕੇ ਕੋਈ ਰੋਲ ਨਿਭਾ ਸਕਦਾ ਹਾਂ ਤਾਂ ਮੈਂ ਉਹ ਨਿਭਾਊਂਗਾ।
ਅਮ੍ਰਿਤਪਾਲ ਸੇ ਤਹਿਤ ਬੰਦ ਨਹੀਂ ਲੱਗਾ।
ਮੈਂ ਉਹਨਾਂ ਦੇ ਪਿਤਾ ਜੀ ਦਾ ਬਿਆਨ ਵੀ ਸੁਣਿਆ ਏ, ਤੇ ਇਹ ਕੀ ਅੱਗੇ ਮੋੜ ਲੈਂਦਾ ਇਸ ਗੱਲ 'ਚ, ਕਿਉਂਕਿ ਆਹ ਚੀਜ਼ ਤਾਂ ਮੇਰੇ ਨਾਲ ਨਿੱਜੀ ਜੁੜੀ ਹੋਈ ਸੀ, ਜਿਹੜੀ ਆਪਣੀ ਬੰਦੀ ਸਿੱਖਾਂ ਵਾਲੀ ਗੱਲ ਆ ਮੇਰੇ ਨਾਲ ਨਿੱਜੀ ਜੁੜੀ ਹੋਈ ਸੀ। ਅਮ੍ਰਿਤਪਾਲ ਹੋਣਾਂ ਵਾਲੀ ਗੱਲ ਆ ਜਿਹੜੀ, ਉਹ ਮੇਰੇ ਨਾਲ ਨਿੱਜੀ ਨਹੀਂ ਜੁੜੀ ਹੋਈ। ਉਹ ਸੂਬਾ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਨੇ ਐਨ ਐਸ ਏ ਲਾਇਆ ਮਿਲ ਕੇ ਉਹਨਾਂ ਦੇ ਖਿਲਾਫ ਕਾਨੂੰਨ ਲਾਇਆ। ਮੈਂ ਜ਼ਰੂਰ ਇਹ ਕੋਸ਼ਿਸ਼ ਜ਼ਰੂਰ ਕਰੂੰਗਾ ਵੀ ਮੈਂ ਉਹਨਾਂ ਦੇ ਪਰਿਵਾਰ ਨੂੰ ਮਿਲਾਂ, ਉਹਨਾਂ ਦੇ ਨਾਲ ਇੱਕ ਮਿਨਿਸਟਰ ਹੋਣ ਨਾਤੇ ਸੈਂਟਰ ਦਾ ਉਹਨਾਂ ਨਾਲ ਜ਼ਰੂਰ ਗੱਲਬਾਤ ਆ ਜਿਹੜੀ ਉਹਨਾਂ ਦੀ ਸਮਝਾਂ ਵੀ ਅੱਗੇ ਤੁਸੀਂ ਕੀ ਕਰਨਾ ਚਾਹੁੰਦੇ ਹੋ। ਤੁਸੀਂ ਜਾ ਕੇ ਅੰਦਰ ਮਿਲਦੇ ਹੋ ਅਮ੍ਰਿਤਪਾਲ ਨੂੰ, ਆਖਰ ਲੋਕਾਂ ਨੇ ਵੋਟ ਉੱਥੇ ਵੀ ਕੀ ਪਾਈ ਆ। ਹੁਣੀ ਮੰਨਾ ਜੀ ਸਾਡੇ ਕੈਂਡੀਡੇਟ ਬੀਜੇਪੀ ਦੇ ਬੈਠੇ ਸੀ, ਉਹ ਕਹਿੰਦੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਸ ਤਰੀਕੇ ਕਿਉਂ ਵੋਟ ਪਾਈ, ਲੋਕਾਂ ਨੇ ਇੱਕੋ ਗੱਲ ਤੇ ਵੋਟ ਪਾਈ ਵੀ ਅਮ੍ਰਿਤਪਾਲ ਜੇ mp ਬਣਾ ਦਿੰਦੇ ਆ ਤਾਂ ਬਾਹਰ ਆ ਜਾਊ, ਤੇ ਇਹ ਭਾਵਨਾ ਹੈ ਉੱਥੇ ਦੇ ਲੋਕਾਂ ਦੀ ਵੀ ਬਾਹਰ ਆ ਜੇ। ਪਰ ਹੁਣ ਅੱਗੇ ਉਹਦੇ ਉਹਨਾਂ ਦੀ ਪਰਿਵਾਰ ਦੀ ਉਹਨਾਂ ਨਾਲ ਕੀ ਗੱਲ ਹੁੰਦੀ ਆ ਵੀ ਉਹ ਅੱਗੇ ਉਹ ਭਵਿੱਖ 'ਚ ਬਾਹਰ ਆਉਂਦੇ ਆ, mp ਬਣਦੇ ਆ, ਕੀ ਕਰਨਾ ਚਾਹੁੰਦੇ ਆ। ਐ ਤਾਂ ਸਿਮਰਨਜੀਤ ਮਾਨ ਵੀ mp ਬਣੇ, ਉਹਨਾਂ ਦੇ ਵੀ ਬੜੇ ਇਸ਼ੂ ਸੀ, ਪਰ ਉਹਨਾਂ ਨੇ ਇੱਕ ਬੜੇ ਤਰੀਕੇ ਨਾਲ ਇਸ ਵਾਰ ਵੀ ਪਾਰਲੀਮੈਂਟ 'ਚ ਆਪਣੀ ਗੱਲ ਚੱਕੀ, ਪਰ ਕਦੇ ਵੀ ਉਹਨਾਂ ਨੇ
ਹਾਲਾਂਕਿ ਕਾਨੂੰਨੀ ਮਸਲਾ ਹੈ, ਕਾਨੂੰਨ ਦੇ ਮੁਤਾਬਕ ਹੀ ਬਾਹਰ ਆਉਣਾ, ਪਰ
ਇਹ ਨਹੀਂ ਗੱਲ, ਇਹ ਤਾਂ ਇਹ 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 ਇੱਕ ਮੈਂ ਕਮੇਟੀ ਦਾ ਚੇਅਰਮੈਨ ਸੀ, ਐਬਸੈਂਸ ਕਮੇਟੀ ਇੱਕ ਆਉਂਦੀ, ਇੱਕ ਬੀਐਸਪੀ ਦੇ mp ਨੇ ਕੋਈ ਰੇਪ ਕੀਤਾ ਸੀ ਕੇਸ 'ਚ, ਉਹ ਪੰਜ ਸਾਲ mp ਰਹੇ ਆ, ਆਪਣੇ ਬੀਐਸਪੀ ਦੇ mp ਸੀ ਯੂਪੀ ਤੋਂ, ਮੈਂ ਨਾਂ ਤਾਂ ਨਹੀਂ ਲਊਂਗਾ, ਉਹ mp ਪੰਜ ਸਾਲ ਹੀ ਜਿਹੜਾ ਹੈ ਉਹਨਾਂ ਨੇ ਜੇਲ੍ਹ 'ਚ ਕੱਟੀ, ਕਿਉਂਕਿ ਕਾਨੂੰਨ ਆ, ਕਾਨੂੰਨ ਨੇ ਸਜ਼ਾ ਦਿੱਤੀ ਹੋਈ ਸੀ, ਕੋਰਟ ਨੇ ਸਜ਼ਾ ਦਿੱਤੀ ਸੀ।
ਹਾਲਾਂਕਿ ਕਾਨੂੰਨੀ ਮੁਤਾਬਕ ਹੀ ਚੱਲਣਾ।
ਹੁਣ ਇਹਦੇ ਵਿੱਚ ਮੈਂ ਇੱਕ ਵਾਰ ਜ਼ਰੂਰ ਜਿਹੜੀ ਆ ਪਰਿਵਾਰ ਦੇ ਮੈਂਬਰਾਂ ਨੂੰ ਜ਼ਰੂਰ ਮਿਲੂੰਗਾ, ਉਹਨਾਂ ਨਾਲ ਕੀ ਗੱਲਬਾਤ ਹੁੰਦੀ ਹੈ, ਕਿਵੇਂ ਹੁੰਦੀ ਹੈ, ਉਹ ਜੇ ਚਾਹਣਗੇ ਤਾਂ, ਕਿਉਂਕਿ ਮੈਂ ਉਹਨਾਂ ਦੇ ਇੱਕ ਚੈਨਲ ਤੇ ਜ਼ਰੂਰ ਉਹਨਾਂ ਦੇ ਪਿਤਾ ਜੀ ਦੀ ਗੱਲ ਸੁਣੀ ਆ, ਉਹ ਮਿਲ ਕੇ ਵੀ ਕੀ ਅੱਗੇ ਉਹਨਾਂ ਦੀ ਕੀ ਸੋਚ ਅੰਮ੍ਰਿਤਪਾਲ ਹੋਣਾ ਦੀ, ਆਖਰ ਉਹਨਾਂ ਦੀ ਵੀ ਤਾਂ ਕੋਈ ਸੋਚ ਹੋਣੀ ਆ ਨਾ ਵੀ ਮੈਂ ਭਾਈ ਆਹ ਕਾਨੂੰਨ ਮੇ ਤੋਂ ਆਹ ਕਮੀ ਰਹਿ ਗਈ, ਆਹ ਗਲਤੀ ਹੋ ਗਈ ਜਿਹਦੇ ਕਰਕੇ ਇਹ ਲੱਗਿਆ, ਮੈਂ ਅੱਗੇ ਇਹਨੂੰ ਕੀ ਸੁਧਾਰਨਾ ਚਾਹੁੰਦਾ, ਇਹਨੂੰ ਅੱਗੇ ਕੀ ਠੀਕ ਕਰਨਾ ਚਾਹੁੰਦਾ, ਉਹ ਗੱਲਬਾਤ ਜਿਹੜੀ ਹੈ ਜ਼ਰੂਰ ਮੈਂ ਉਹਨਾਂ ਦੇ ਪਰਿਵਾਰ ਨਾਲ ਕਰੂੰ।
ਹੁਣ ਰਵਨੀਤ ਬਿੱਟੂ ਦੇ ਇਹਨਾਂ ਸਾਰੇ ਬਿਆਨਾਂ ਤੇ ਐਲਾਨਾਂ ਤੋਂ ਬਾਅਦ ਜੋ ਰਾਜਨੀਤੀ ਦੇ ਮਾਹਰ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਇਹ ਸਭ ਕੁਝ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਮੁੱਖ ਰੱਖ ਕੇ ਹੋ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਬੀਜੇਪੀ ਆਪਣੇ ਦਮ ਤੇ ਸਰਕਾਰ ਬਣਾਉਣੀ ਚਾਹੁੰਦੀ ਹੈ, ਕਿਉਂਕਿ ਪੰਜਾਬ ਹੀ ਇੱਕ ਅਜਿਹਾ ਰਾਜ ਹੈ ਜਿੱਥੇ ਬੀਜੇਪੀ ਦੀ ਸਰਕਾਰ ਨਹੀਂ ਹੈ ਹਾਲੇ ਤੱਕ, ਤੇ ਇਹ ਸਾਰਾ ਕੁਝ ਇਸ ਕਰਕੇ ਹੋ ਰਿਹਾ।
ਤੁਸੀਂ ਥੋੜ੍ਹੀ ਦੇਰ ਪਹਿਲਾਂ।
ਤੇ ਹੋ ਸਕਦਾ ਹੈ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਲਈ ਹੁਣ ਸੁਣਵਾਈ ਵੀ ਹੋ ਸਕੇ, ਪੰਜਾਬ ਦੇ ਜੋ ਮਾਮਲੇ ਹਨ ਉਹ ਵੀ ਦੂਰ ਕੀਤੇ ਜਾ ਸਕਣ, ਕਿਉਂਕਿ ਕਿਸੇ ਸਮੇਂ ਕਿਸੇ ਸਮੇਂ ਕਿ ਕੁਝ ਸਾਲ ਪਹਿਲਾਂ ਤੱਕ ਪੰਜਾਬ ਇੱਕ ਨੰਬਰ ਤੇ ਸੀ ਇਕੋਨਮੀ ਦੇ ਵਿੱਚ, ਪਰ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਸਿਰਫ ਆਂਧਰਾ ਪ੍ਰਦੇਸ਼ ਤੋਂ ਇੱਕ ਪੁਆਇੰਟ ਉੱਪਰ ਹੈ। ਇੰਨਾ ਥੱਲੇ ਚਲੇ ਗਿਆ ਪੰਜਾਬ ਇਕੋਨਮੀ ਦੇ ਮਾਮਲੇ ਦੇ ਵਿੱਚ, ਆਮਦਨ ਦੇ ਮਾਮਲੇ ਦੇ ਵਿੱਚ। ਤੇ ਹੋ ਸਕਦਾ ਇਹਨਾਂ ਮਸਲਿਆਂ ਨੂੰ ਅਤੇ ਜੋ ਰੜਕਦੇ ਮਾਮਲੇ ਹਨ, ਫਿਰ ਚਾਹੇ ਬੰਦੀ ਸਿੰਘਾਂ ਦਾ ਹੋਵੇ, ਇਹਨਾਂ ਸਾਰੇ ਮਾਮਲਿਆਂ ਨੂੰ ਰਵਨੀਤ ਬਿੱਟੂ ਹੱਲ ਕਰਵਾਉਣਗੇ। ਕੀ ਤੁਹਾਨੂੰ ਲੱਗਦਾ ਹੈ? ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ, ਤੇ ਜੇਕਰ ਤੁਹਾਨੂੰ ਲੱਗਦਾ ਹੈ ਰਵਨੀਤ ਬਿੱਟੂ ਇਹਨਾਂ ਮਸਲਿਆਂ ਨੂੰ ਹੱਲ ਨਹੀਂ ਕਰਵਾਉਣਗੇ, ਸਿਰਫ ਬਿਆਨ ਹੀ ਰਹਿ ਜਾਣਗੇ, ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ। ਉੱਥੇ ਹੀ ਇਸ ਸਾਰੇ ਵਿਵਾਦ ਦੇ ਵਿਚਕਾਰ ਜਦੋਂ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਉੱਠ ਰਹੀ ਹੈ ਅਤੇ ਇਹ ਵੀ ਜਾਪ ਰਿਹਾ ਹੈ ਕਿ ਜਲਦੀ ਉਹ ਰਿਹਾ ਹੋਣ ਜਾ ਰਹੇ ਨੇ, ਕਿਉਂਕਿ ਵਕੀਲ ਸਾਹਿਬ ਨੇ ਵੀ ਐਲਾਨ ਕੀਤਾ ਹੈ ਕਿ ਚੌਵੀ ਜੂਨ ਤੱਕ ਜਾਂ ਫਿਰ ਉਸ ਤੋਂ ਬਾਅਦ ਜੁਲਾਈ ਵਿੱਚ ਤਾਂ ਪੱਕੇ ਭਾਈ ਅਮ੍ਰਿਤਪਾਲ ਸਿੰਘ ਪੱਕੇ ਤੌਰ ਤੇ ਰਿਹਾ ਹੋ ਕੇ ਆ ਜਾਣਗੇ। ਤਾਂ ਇੱਕ ਵੀਡੀਓ ਵੀ ਇਸ ਸਮੇਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ, ਜੋ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਉਸ ਵੇਲੇ ਦੀ ਹੈ ਜਦੋਂ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ ਸੀ, ਅਤੇ ਕੁਝ ਲੋਕਾਂ ਦਾ ਕਹਿਣਾ ਸੀ ਕਿ ਇਸ ਮੌਕੇ ਭਾਈ ਅਮ੍ਰਿਤਪਾਲ ਸਿੰਘ ਗ੍ਰਿਫਤਾਰ ਸਨ। ਆਓ ਤੁਸੀਂ ਉਹ ਵੀ ਵੀਡੀਓ ਦੇਖੋ ਜੋ ਇਸ ਸਮੇਂ ਵਾਇਰਲ ਹੋ ਰਹੀ ਹੈ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਦੋਂ ਇਹ ਵੀਡੀਓ ਭਾਈ ਅਮ੍ਰਿਤਪਾਲ ਸਿੰਘ ਨੇ ਸ਼ੇਅਰ ਕੀਤੀ ਸੀ, ਜਦੋਂ ਪੁਲਿਸ ਉਹਨਾਂ ਨੂੰ ਲੱਭ ਰਹੀ ਸੀ, ਕਿ ਉਸ ਮੌਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਅਰੈਸਟ ਕੀਤਾ ਜਾ ਚੁੱਕਿਆ ਸੀ ਜਾਂ ਫਿਰ ਨਹੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਸੰਗਤਾਂ ਨੂੰ ਮੈਂ ਇੱਕ ਵੀਡੀਓ ਰਾਹੀਂ ਸੰਬੋਧਨ ਕੀਤਾ ਸੀ, ਜਿੱਥੇ ਕੁਝ ਸੰਗਤਾਂ ਦਾ ਸ਼ੰਕਾ ਹੈ ਕਿ ਸ਼ਾਇਦ ਉਹ ਜਿਹੜੀ ਵੀਡੀਓ ਹੈ ਉਹ ਪੁਲਿਸ ਦੀ ਕਸਟਡੀ 'ਚ ਬਣੀ ਹੈ, ਕਿਉਂਕਿ ਉਸ ਵੀਡੀਓ 'ਚ ਮੈਂ ਜੀ ਉਰੇ ਪਰੇ ਦੇਖ ਰਿਹਾ ਕਿਤੇ। ਸੋ ਮੇਰੀ ਇੱਕ ਸੰਗਤਾਂ ਨੂੰ ਅਪੀਲ ਹੈ ਵੀ ਦੇਖੋ, ਪਹਿਲੇ ਦੀ ਮੇਰੀ ਆਦਤ ਨਹੀਂ ਵੀ ਇੱਦਾਂ ਬੈਠ ਕੇ ਸਾਹਮਣੇ ਸਾਹਮਣੇ ਵੀਡੀਓ ਬਣਾਵਾਂ। ਤੁਸੀਂ ਪੁਰਾਣੀਆਂ ਵੀਡੀਓ ਦੇਖੋਗੇ, ਉਹਦੇ 'ਚ ਵੀ ਮੈਂ ਕੈਮਰੇ ਵੱਲ ਬਹੁਤਾ ਵੇਖਦਾ ਨਹੀਂ ਹੁੰਦਾ।
ਸੋ ਪਹਿਲੀ ਗੱਲ ਜਿਹੜੀ ਮੁੱਖ ਮੁੱਦੇ ਵਾਲੀ ਗੱਲ ਆਪਾਂ ਕਰਨੀ ਹੈ, ਇੱਕ ਤੇ ਆਪਾਂ ਹਰ ਚੀਜ਼ ਨੂੰ ਕਨਸਪੀਰੇਸੀ ਨਹੀਂ ਸਮਝਣਾ। ਸਤਿਗੁਰ ਸੱਚੇ ਪਾਤਸ਼ਾਹ ਦੀ ਓਟ ਸਦਕਾ ਆਪਾਂ ਗੁਰੂ ਦੀ ਖੇਡ ਨੂੰ ਵੱਡਿਆਂ ਸਮਝੀਏ। ਇਹ ਨਹੀਂ ਵੀ ਆਪਾਂ ਮਤਲਬ ਹਿੰਦੁਸਤਾਨ ਦੀ ਸਰਕਾਰ ਨੂੰ ਜਾਂ ਪੁਲਿਸ ਨੂੰ ਵੱਡਿਆਂ ਸਮਝਣ ਲੱਗ ਪਈਏ। ਕਲਗੀਧਰ ਪਾਤਸ਼ਾਹ ਦੀ ਜਿਹੜੀ ਕਰਾਮਾਤ ਨੂੰ ਵੱਡਿਆਂ ਸਮਝੀਏ। ਏਡੇ ਘੇਰੇ ਸਤਿਗੁਰ ਸੱਚੇ ਪਾਤਸ਼ਾਹ ਨੇ ਜੇ ਕੱਢਿਆ ਤੇ ਉਹ ਕਿਸੇ ਮਕਸਦ ਵਾਸਤੇ ਕੱਢਿਆ। ਜਿਨ੍ਹਾਂ ਨੂੰ ਇਹ ਲੱਗਦਾ ਵੀ ਮੈਂ ਕੋਈ ਭਗੌੜਾ ਹੋ ਗਿਆ ਤੇ ਮੈਂ ਆਪਣੇ ਸਾਥੀਆਂ ਨੂੰ ਛੱਡ ਗਿਆ, ਇਹ ਗੱਲ ਦਾ ਭੁਲੇਖਾ ਕੋਈ ਆਪਣੇ ਮਨ 'ਚ ਨਾ ਰੱਖੇ। ਦੇਖੋ, ਨਾ ਤੇ ਮੈਂ ਮਰਨ ਤੋਂ ਡਰਾਂ, ਮਰਨ ਰਖਾਏ ਮੰਡਲ ਮੇ ਆਏ, ਇਸ ਬਾਣੀ ਦੇ ਜਿਹੜੇ ਬਚਨ ਨੇ ਇੱਥੇ ਪੂਰਾ ਪਹਿਰਾ ਦੇ ਰਹੇ ਆ। ਜਿੱਦਣ ਸੰਸਾਰ ਤੇ ਆ ਗਏ ਉੱਦਣ ਮੌਤ ਦਾ ਜਿਹੜਾ ਰਾਹ ਉਹ ਸ਼ੁਰੂ ਹੋ ਜਾਂਦਾ, ਇਹ ਤੋਂ ਕੋਈ ਬਚ ਨਹੀਂ ਸਕਦਾ। ਪਰ ਮੇਰੀ ਸੰਗਤਾਂ ਨੂੰ ਇੱਕ ਅਪੀਲ ਹੈ, ਮੈਂ ਜੇ ਅੱਜ ਬਾਹਰ ਹਾਂ, ਸਤਿਗੁਰ ਸੱਚੇ ਪਾਤਸ਼ਾਹ ਨੇ ਜੇ ਮੈਨੂੰ ਬਾਹਰ ਰੱਖਿਆ ਹੈ ਇਸ ਘੇਰੇ ਤੋਂ, ਤੇ ਉਹਦਾ ਅਰਥ ਇਹ ਹੈ ਵੀ ਮੈਂ ਆਪਣੇ ਸਾਥੀਆਂ ਲਈ, ਕੌਮ ਦੇ ਨੌਜਵਾਨਾਂ ਲਈ ਤੇ ਕੌਮ ਦੇ ਹਿੱਤਾਂ ਲਈ ਕੁਝ ਕਰ ਸਕਾਂ। ਤੇ ਛੇਤੀ ਹੀ ਸੰਸਾਰ ਸਾਹਮਣੇ ਵੀ ਪ੍ਰਗਟ ਹੋਵਾਂਗੇ ਔਰ ਇਹ ਸੰਗਤਾਂ ਦੇ ਵਿੱਚ ਵੀ ਵਿਚਰਾਂਗੇ, ਇੱਦਾਂ ਦੀ ਕੋਈ ਗੱਲ ਨਹੀਂ। ਮੈਂ ਉਹਨਾਂ ਚੋਂ ਨਹੀਂ ਹੈਗਾ ਵੀ ਜਿਹੜਾ ਕਹਿਣਗੇ ਮੁਲਕ ਛੱਡ ਜਾ ਜੀ, ਮੁਲਕ ਛੱਡ ਕੇ ਬਾਹਰ ਚਲ ਗਿਆ, ਉਹ ਹੁਣ ਬਾਹਰੋਂ ਜਾ ਕੇ ਲੋਕਾਂ ਨੂੰ ਵੀਡੀਓ ਪਾ ਕੇ ਮੈਸੇਜ ਦੇਊਗਾ, ਇੱਦਾਂ ਦੀ ਗੱਲ ਨਹੀਂ। ਹਾਂ, ਜਿਹੜੇ ਬਗਾਵਤ ਦੇ ਦਿਨ ਹੁੰਦੇ ਆ ਉਹਨੂੰ ਕੱਟਦਿਆਂ ਬਹੁਤ ਕੁਛ ਸਾਨੂੰ ਝੱਲਣਾ ਪੈਂਦਾ, ਵਿਖੜੇ ਪੈਂਡੇ 'ਤੇ ਤੁਰਨਾ ਪੈਂਦਾ, ਮੀਲਾਂ ਮੀਲ, ਵੀਹ ਵੀਹ ਬਾਈ ਬਾਈ ਮੀਲ ਸਫ਼ਰ ਦਿਨ ਹਰ ਦਿਨ ਪੈਦਲ ਕਰਨਾ, ਇਹ ਕੋਈ ਮਤਲਬ ਖਾਲਾ ਜੀ ਦਾ ਵਾੜਾ ਤੇ ਹੈ ਨਹੀਂ। ਸੋ ਅੱਠੀਂ ਪਹਿਰ ਪ੍ਰਸ਼ਾਦਾ ਛਕਣਾ ਜੇ ਕਿਤੇ ਮਿਲ ਗਿਆ, ਨਹੀਂ ਤੇ ਫਿਰ ਜਲ ਪਾਣੀ ਛਕ ਕੇ ਗੁਜ਼ਾਰਾ ਕਰ ਲੈਣਾ। ਇਹ ਜਿਹੜੇ ਦਿਨ ਨੇ ਬਗਾਵਤ ਦੇ, ਕੱਟਣੇ ਔਖੇ ਨੇ। ਪਰ ਮੈਂ ਸੰਗਤਾਂ ਨੂੰ ਇੱਕ ਅਪੀਲ ਕਰਦਾ ਵੀ ਆਪਾਂ ਚੜ੍ਹਦੀ ਕਲਾ 'ਚ ਰਹਿਣਾ। ਚੜ੍ਹਦੀ ਕਲਾ 'ਚ ਰਹਿਣ ਦਾ ਅਰਥ ਇਹ ਹੁੰਦਾ ਵੀ ਅਸੀਂ ਜਦੋਂ ਇਸ ਰਾਹ 'ਤੇ ਤੁਰੀਏ, ਇਸ ਮਾਰਗ 'ਤੇ ਤੁਰੀਏ, ਤਾਂ ਸਾਨੂੰ ਪਹਿਲਾਂ ਹੀ ਪਤਾ ਹੁੰਦਾ ਵੀ ਆਪਾਂ ਜਿਹੜੇ ਰਾਹ 'ਤੇ ਤੁਰੇ ਹਾਂ, ਇਹ ਕੰਡਿਆਂ ਵਾਲਾ ਰਾਹ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਔਰ ਕਿਲ੍ਹਾ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਗਏ ਨੇ, ਪੈਰ ਕੰਡਿਆਂ ਨਾਲ ਲਹੂ ਲੁਹਾਨ ਹੋ ਗਏ। ਸੋ ਉਹ ਰਸਤੇ ਜਿਹੜੇ ਇਹ ਧਰਮ ਦੀ ਨਗਰੀ ਦੇ ਉੱਤੇ ਅਖਤਿਆਰ ਕਰਨੇ ਪੈਂਦੇ ਆ। ਮੇਰੀ ਜਿਹੜੀ ਸੰਗਤਾਂ ਨੂੰ ਅਪੀਲ ਹੈ ਵੀ ਮੈਂ ਇੱਕ ਕਾਲ ਦਿੱਤੀ ਸਰਬੱਤ ਖਾਲਸੇ ਵਾਸਤੇ। ਮੈਂ ਜਥੇਦਾਰ ਸਾਹਿਬ ਨੂੰ ਤਾਂ ਕਿਹਾ ਵੀ ਜਥੇਦਾਰ ਸਾਹਿਬ ਨੇ ਇੱਕ ਸੱਦਾ ਦਿੱਤਾ ਸੀ ਮੀਟਿੰਗ ਕਰਕੇ ਵੀ ਸਮੂਹ ਜਥੇਬੰਦੀਆਂ ਪਹੁੰਚਣ। ਜਥੇਬੰਦੀਆਂ ਪਹੁੰਚੀਆਂ ਉੱਥੇ, ਜਿਨ੍ਹਾਂ ਨੇ ਹਮਾਇਤ 'ਚ ਕੀਤੀ ਗੱਲ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਵਿਰੋਧ 'ਚ ਕੀਤੀ ਉਹਨਾਂ ਦਾ ਵੀ ਧੰਨਵਾਦ। ਮੈਂ ਕਿਸੇ ਦੇ ਵਿਰੋਧ 'ਚ ਨਹੀਂ ਗੱਲ ਕਰਨੀ ਕੋਈ ਵੀ, ਇਹ ਸਮਾਂ ਨਹੀਂ ਕਿਸੇ ਦਾ ਵਿਰੋਧ ਜਿਹਨੂੰ ਨਹੀਂ ਕਰਨ ਦਾ। ਕੌਮ 'ਤੇ ਭੀੜ ਆਣ ਬੜ ਪਈ ਹੋਵੇ ਤੇ ਸਾਨੂੰ ਇੱਕ ਦੂਜੇ ਦੇ ਹੱਕ 'ਚ ਖਲੋਣਾ ਚਾਹੀਦਾ। ਜਥੇਦਾਰ ਸਾਹਿਬ ਨੇ ਇੱਕ ਜਿਹੜੀ ਉਦਮ ਕੀਤਾ ਉਹ ਚੰਗਾ ਹੈ, ਉਹਦੇ 'ਚ ਕੁਛ ਨੂੰ ਨਹੀਂ ਸ਼ਾਮਲ ਕੀਤਾ ਗਿਆ। ਮੈਨੂੰ ਲੱਗਦਾ ਵੀ ਸਾਰੇ ਲਈ ਖੁੱਲ੍ਹਾ ਸੱਦਾ ਹੋਣਾ ਚਾਹੀਦਾ ਸੀ, ਪਰ ਜੋ ਹੋ ਗਿਆ ਸੱਤ ਵਚਨ ਹੈ। ਹੁਣ ਉਸ ਤੋਂ ਬਾਅਦ 'ਚ ਜਥੇਦਾਰ ਸਾਹਿਬ ਨੇ ਕਿਹਾ ਅਸੀਂ ਛੋਟੀਆਂ ਵਹੀਰਾਂ ਕੱਢਾਂਗੇ। ਦੇਖੋ, ਵਹੀਰ ਸ਼ਬਦ ਜਦੋਂ ਅਸੀਂ ਪੰਜਾਬ ਆਣ ਕੇ ਇਸ ਪੁਰਾਤਨ ਸ਼ਬਦ ਨੂੰ ਰਿਵਾਈਵ ਕੀਤਾ, ਇਹਦਾ ਅਰਥ ਹੈ ਵਹੀਰ ਘੱਤਣੀ, ਘੱਤ ਕੇ ਭਾਵ ਇਸ ਪਾਸੇ ਨੂੰ ਤੁਰ ਲੈਣਾ ਤੇ ਫਿਰ ਕਿਸੇ ਰੋਕ ਦੀ ਪਰਵਾਹ ਨਹੀਂ ਕਰਨੀ। ਜਦੋਂ ਵਹੀਰ ਤੁਰ ਪੈਂਦੀ ਹੈ ਉਹ ਕਿਸੇ ਕੋਲ ਰੋਕ ਨਹੀਂ ਸਕਦੀ। ਜਥੇਦਾਰ ਸਾਹਿਬ ਜੀ, ਜੇ ਵਹੀਰ ਕੱਢਣੀ ਹੈ ਤੇ ਮੇਰੀ ਇੱਕ ਬੇਨਤੀ ਹੈ, ਇਹ ਜੇ ਤੁਸੀਂ ਪ੍ਰਵਾਨ ਕਰੋ ਤਾਂ ਚੰਗੀ ਗੱਲ, ਕਿਉਂਕਿ ਇਹ ਤੁਹਾਡੀ ਵੀ ਪ੍ਰੀਖਿਆ ਹੈ, ਸਾਡੀ ਪ੍ਰੀਖਿਆ 'ਚ ਤੁਸੀਂ ਲੰਘ ਰਹੇ ਆ, ਪਰ ਤੁਹਾਡੀ ਵੀ ਇਹ ਪ੍ਰੀਖਿਆ ਹੈ ਵੀ ਤੁਸੀਂ ਜਥੇਦਾਰ ਦੇ ਅਹੁਦੇ 'ਤੇ ਜੋ ਜਥੇਦਾਰ ਸਾਹਿਬ ਦੇ ਅਹੁਦੇ 'ਤੇ ਹੁੰਦਿਆਂ ਤੁਹਾਡੀ ਇਹ ਪ੍ਰੀਖਿਆ ਵੀ ਤੁਸੀਂ ਅੱਜ ਕੌਮ ਦੇ ਲਈ ਕਿੰਨਾ ਡਟ ਕੇ ਹੱਕ 'ਚ ਖੜ੍ਹ ਸਕਦੇ ਜੋ।
ਸੋ ਜੇ ਤੁਸੀਂ ਵਹੀਰ ਕੱਢਣੀ ਹੈ ਤੇ ਤੁਹਾਨੂੰ ਇਹ ਵਹੀਰ ਜਿਹੜੀ ਹੈ ਇਸ ਤਰੀਕੇ ਨਾਲ ਕੱਢਣੀ ਚਾਹੀਦੀ ਵੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋ ਕੇ ਕੁਛ ਦਿਨਾਂ ਦੇ ਵਿੱਚ ਵਹੀਰ ਦਮਦਮਾ ਸਾਹਿਬ ਪਹੁੰਚੇ ਵਿਸਾਖੀ ਤੇ ਉੱਥੇ ਸਰਬੱਤ ਖਾਲਸਾ ਹੋਵੇ। ਤੇ ਮੈਂ ਇਹ ਕਦੇ ਵੀ ਨਹੀਂ ਕਿਹਾ ਵੀ ਵਹੀਰ ਨਹੀਂ ਕੱਢਣੀ ਚਾਹੀਦੀ, ਮੈਂ ਇਹ ਕਿਹਾ ਵੀ ਵਹੀਰ ਕੱਢਣੀ ਹੈ ਪਰ ਜਿਹੜੀ ਪਿੰਡਾਂ ਨੂੰ ਛੋਟੀਆਂ ਵਹੀਰਾਂ ਲੋਕਾਂ ਨੂੰ ਜਾਗਰੂਕ ਕਰਨਾ ਇਹ ਖਾਨਾ ਪੂਰਤੀ ਹੈ। ਲੋਕ ਪੂਰੇ ਜਾਗਰੂਕ ਨੇ ਔਰ ਲੋਕਾਂ ਨੂੰ ਹੋਰ ਜਾਗਰੂਕ ਕਰਨ ਦੀ ਲੋੜ ਨਹੀਂ, ਸਗੋਂ ਸੰਗਤਾਂ ਨੂੰ ਮੋਬਿਲਾਈਜ਼ ਕਰਨ ਦੀ ਲੋੜ ਹੈ, ਸੰਗਤਾਂ ਨੂੰ ਇਕੱਠੇ ਕਰਨ ਦੀ ਲੋੜ ਹੈ, ਉਹਨਾਂ ਚੋਂ ਹਕੂਮਤ ਦਾ ਭੈ ਕੱਢਣ ਦੀ ਲੋੜ ਹੈ। ਸੋ ਅੱਜ ਸਾਨੂੰ ਲੋੜ ਹੈ ਅਸੀਂ ਇਕੱਠੇ ਹੋਈਏ, ਇਕੱਠੇ ਹੋ ਕੇ ਕੌਮ ਲਈ ਖੜੀਏ। ਤੇ ਜਿਨ੍ਹਾਂ ਨੂੰ ਐਂ ਲੱਗਦਾ ਕੋਈ ਨਹੀਂ ਇਸ ਧਰਤੀ ਤੇ ਹੀ ਆ, ਇਸ ਧਰਤੀ ਦਾ ਹੀ ਆਪਣਾ ਲਹੂ ਡੋਲਣਾ। ਸੋ ਇਸ ਕਰਕੇ ਇਹ ਗੱਲ ਦੀ ਆਪਾਂ ਪਰਵਾਹ ਛੱਡ ਦਈਏ ਵੀ ਮੈਂ ਕਿਤੇ ਭਗੌੜਾ ਹੋ ਜਾਊਂਗਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇੰਨੀ ਬਰਕਤ, ਇੰਨੀ ਕਿਰਪਾ, ਇੰਨੀ ਰਹਿਮਤ ਮੇਰੇ ਤੇ ਕੀਤੀ ਹੈ ਕਿ ਮੈਂ ਸੁਪਨੇ ਦੇ ਵਿੱਚ ਵੀ ਭਗੌੜਾ ਨਹੀਂ ਹੋਣਾ ਸੋਚ ਸਕਦਾ। ਕਈਆਂ ਨੇ ਕਿਹਾ ਸੀ ਉਹਨੇ ਕੇਸ ਕਤਲ ਕਰਾ ਲਏ ਹੋਣੇ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਬੇਬੁਨਿਆਦ ਨੇ। ਕੇਸ ਕਤਲ ਕਰਾਉਣ ਤੋਂ ਪਹਿਲਾਂ ਜਿਹੜਾ ਸਿਰ ਦਾ ਖੋਪੜਾ ਉਹ ਅਸੀਂ ਲਵਾ ਸਕਦੇ ਹਾਂ, ਕੇਸ ਕਤਲ ਕਰਾਉਣ ਬਾਰੇ ਸੋਚ ਵੀ ਨਹੀਂ ਸਕਦੇ। ਸੋ ਮੇਰੀ ਸੰਗਤਾਂ ਨੂੰ ਅਪੀਲ ਹੈ, ਮੇਰੀ ਹੋਰਨਾਂ ਸਾਰਿਆਂ ਨੂੰ ਅਪੀਲ ਹੈ ਵੀ ਕਿਸੇ ਅੱਗੇ ਹੱਥ ਜੋੜ ਕੇ ਤਰਲੇ ਨਹੀਂ ਕਰਨੇ, ਠੀਕ ਹੈ। ਸੰਗਤਾਂ ਨੂੰ ਸੰਬੋਧਨ ਕੀਤਾ ਸੀ ਮੈਂ ਪਹਿਲੀ ਵੀਡੀਓ 'ਚ, ਇਸ ਕਰਕੇ ਮੈਂ ਸੰਗਤਾਂ ਨੂੰ ਸੰਬੋਧਨ ਕਰਦਿਆਂ ਨਿਮਰਤਾ ਤੇ ਮੈਂ ਵੈਸੇ ਨੀਵੀਂ ਪਾ ਕੇ ਗੱਲ ਕਰਦਾ ਹੁੰਦਾ। ਜੇ ਹਕੂਮਤ ਨੂੰ ਸੰਬੋਧਨ ਮੈਂ ਹੁਣ ਕਰ ਦਿੰਦਾ ਵੀ ਹਕੂਮਤ ਤੋਂ ਨਾ ਮੈਂ ਕੱਲ੍ਹ ਡਰਦਾ ਸੀ ਨਾ ਅੱਜ ਡਰਦਾ, ਹਕੂਮਤ ਨੇ ਜੋ ਕਰਨਾ ਕਰ ਲਵੇ। ਹਾਂ ਇਹ ਗੱਲ ਹੈ, ਗ੍ਰਿਫਤਾਰੀ ਤੋਂ ਮੈਂ ਨਹੀਂ ਡਰਦਾ, ਗ੍ਰਿਫਤਾਰੀ ਲਈ ਮੈਂ ਕੋਈ ਸ਼ਰਤਾਂ ਨਹੀਂ ਰੱਖੀਆਂ। ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ, ਮੈਂ ਗ੍ਰਿਫਤਾਰੀ ਬਾਰੇ ਕੋਈ ਗੱਲ ਹੀ ਨਹੀਂ ਸੀ ਕੀਤੀ। ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਵੀ ਅਮ੍ਰਿਤਪਾਲ ਸਿੰਘ ਨੇ ਤਿੰਨ ਸ਼ਰਤਾਂ ਰੱਖ ਦਿੱਤੀਆਂ ਗ੍ਰਿਫਤਾਰੀ ਦੀਆਂ ਵੀ ਥਾਣੇ 'ਚ ਜੀ ਉਹਦੇ ਨਾਲ ਕੁੱਟਮਾਰ ਨਾ ਕੀਤੀ ਜਾਵੇ। ਮੈਂ ਕਹਿੰਦਾ ਜਿਹੜੀ ਕੁੱਟਮਾਰ ਕਰਨੀ ਜਿਹਨੇ ਕਰ ਲਵੇ, ਜਿਹੜਾ ਤਸ਼ੱਦਦ ਕਿਸੇ ਨੇ ਕਰਕੇ ਵੇਖਣਾ ਕਰਕੇ ਵੇਖ ਲਵੇ। ਨਾ ਤਸ਼ੱਦਦ ਤੋਂ ਡਰਦੇ ਹਾਂ, ਨਾ ਬੰਦ ਬੰਦ ਕੱਟਣ ਤੋਂ ਡਰਦੇ ਹਾਂ। ਸੋ ਇਸ ਕਰਕੇ ਮੇਰੀ ਸੰਗਤਾਂ ਨੂੰ ਅਪੀਲ ਹੈ, ਕਿਸੇ ਵੀ ਗੁੰਮਰਾਹਕੁਨ ਪ੍ਰਚਾਰ 'ਚ ਨਹੀਂ ਆਉਣਾ। ਮੈਂ ਚੜ੍ਹਦੀ ਕਲਾ 'ਚ ਅੱਜ ਦੀ ਤਰੀਕ ਤੱਕ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ ਔਰ ਅੱਜ ਤੋਂ ਬਾਅਦ 'ਚ ਸਤਿਗੁਰ ਦੇ ਹੱਥ ਹੈ ਸਾਰਾ ਕੁਝ। ਜੇ ਸਤਿਗੁਰ ਨੇ ਇੰਨੀਆਂ ਸੰਕਟਾਂ 'ਚ ਰਾਖੀ ਕੀਤੀ ਹੈ ਤੇ ਅੱਗੇ ਵੀ ਕਰਦਾ ਰਹੂਗਾ ਮਹਾਰਾਜ, ਉਹਦੇ ਘਰ 'ਚ ਕਿਸੇ ਦਾ ਘਾਟਾ ਨਹੀਂ। ਮੇਰੀ ਓਟ ਉਸ 'ਤੇ ਹੈ, ਮੇਰੀ ਓਟ ਦੁਨਿਆਵੀ ਨਾ ਤੇ ਅਦਾਲਤਾਂ 'ਤੇ ਹੈ, ਨਾ ਕਿਸੇ ਹੋਰ ਗੱਲ 'ਤੇ ਹੈ। ਮੇਰੀ ਓਟ ਸਤਿਗੁਰ ਸੱਚੇ ਪਾਤਸ਼ਾਹ ਦੀ ਕਚਹਿਰੀ 'ਤੇ ਹੈ, ਉਹਨੇ ਇਨਸਾਫ ਮੇਰੇ ਨਾਲ ਕਰਨਾ ਹੈ। ਸੰਗਤਾਂ ਨੂੰ ਮੇਰੀ ਅਪੀਲ ਹੈ ਵੀ ਤੁਸੀਂ ਦ੍ਰਿੜ ਰਹਿਣਾ, ਤੁਸੀਂ ਢਹਿੰਦੀ ਕਲਾ 'ਚ ਨਹੀਂ ਜਾਣਾ, ਨਾ ਢਹਿੰਦੀ ਕਲਾ ਵਾਲੇ ਕੋਈ ਗੱਲ ਕਰਨੀ ਹੈ। ਔਰ ਮੇਰੇ ਪਰਿਵਾਰ ਨੂੰ ਮੇਰੇ ਨੂੰ ਅਪੀਲ ਹੈ ਵੀ ਤੁਸੀਂ ਵੀ ਕੋਈ ਢਹਿੰਦੀ ਕਲਾ ਵਾਲੀ ਗੱਲ ਨਹੀਂ ਕਰਨੀ, ਐਵੇਂ ਨਹੀਂ ਹੱਥ ਜੋੜ ਕੇ ਕਹੀ ਜਾਣਾ ਵੀ ਦੇਖੋ ਜੀ ਸਾਥ ਦਿਓ, ਸਾਰੀ ਸੰਗਤ ਸਾਥ ਦੇ ਰਹੀ ਹੈ, ਕੋਈ ਨਹੀਂ ਜੇ ਕੋਈ ਨਹੀਂ ਵੀ ਦਿੰਦਾ ਇਸ ਸਤਿਗੁਰ ਸੱਚੇ ਪਾਤਸ਼ਾਹ ਦਾ ਪੈਂਡਾ ਹੈ। ਇਸ ਮਾਰਗ 'ਤੇ ਚੱਲਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਆ ਤੇ ਲੋਕਾਂ ਨੇ ਆਪਣੇ ਘਰਾਂ ਦੇ ਦਰਵਾਜ਼ੇ ਭੇੜ ਲਏ ਸੀ, ਲੋਕਾਂ ਕਹਿ ਦਿੱਤਾ ਸੀ ਆਪਣੇ ਪੁੱਤ ਮਰਵਾ ਗਏ, ਹੁਣ ਸਾਡੇ ਮਰਵਾਉਣ ਆ ਗਏ। ਸੋ ਮੈਨੂੰ ਐਂ ਲੱਗਦਾ ਵੀ ਆਪਾਂ ਨੂੰ ਸੰਗਤਾਂ ਦਾ ਸਾਥ ਜਿਹੜਾ ਹੈ ਉਹ ਸੰਗਤਾਂ ਨੇ ਆਪੇ ਹੀ ਦੇ ਦੇਣਾ। ਆਪਾਂ ਚੜ੍ਹਦੀ ਕਲਾ 'ਚ ਰਹੀਏ, ਸਤਿਗੁਰ ਦਾ ਭਾਣਾ ਮੰਨੀਏ। ਇਹ ਭਾਣਾ ਮੰਨਣ ਨਾਲ ਹੀ ਸਾਰਾ ਕੁਝ ਹੋਣਾ। ਜੇ ਭਾਣੇ ਤੋਂ ਉਲਟ ਜਾ ਕੇ ਕੋਈ ਗੱਲ ਕਰਾਂਗੇ ਉਹ ਹੋਣੀ ਵੀ ਨਹੀਂ ਗੀ। ਸੋ ਭਾਣੇ 'ਚ ਰਹਿ ਕੇ ਸਾਰਾ ਕੁਝ ਹੋਣਾ। ਸੋ ਇੰਨੀਆਂ ਕੁ ਬੇਨਤੀਆਂ ਸਰਬੱਤ ਖਾਲਸੇ ਦੀ ਕਾਲ ਜਥੇਦਾਰ ਸਾਹਿਬ ਦੇਣ, ਜੇ ਨਹੀਂ ਦਿੰਦੇ ਤੇ ਉਹਨਾਂ ਲਈ ਪ੍ਰੀਖਿਆ ਦੀ ਘੜੀ ਹੈ ਵੀ ਉਹ ਕੌਮ ਲਈ ਕੀ ਕਰਨ ਲਈ ਸੰਜੀਦਾ ਨੇ ਤੇ ਕੀ ਨਹੀਂ ਕਰਨ ਲਈ ਸੰਜੀਦਾ ਨੇ। ਉਹਨਾਂ ਦੇ ਉੱਤੇ ਇੱਕ ਇਲਜ਼ਾਮ ਲੱਗਦਾ ਵੀ ਪਰਿਵਾਰਵਾਦ ਦੀ ਰਾਜਨੀਤੀ ਕਰਦੇ ਆ, ਇਹ ਉੱਥੋਂ ਹੀ ਮੁਕਤ ਹੋਣ ਦਾ ਸਮਾਂ ਹੈ। ਸੋ ਅੱਜ ਆਪਾਂ ਵੱਧ ਚੜ੍ਹ ਕੇ ਜਿਹੜਾ ਵਾ ਸਰਬੱਤ ਖਾਲਸੇ ਦੀ ਕਾਲ ਦੇ ਵਿੱਚ ਹਿੱਸਾ ਪਾਈਏ। ਸੰਗਤਾਂ ਨੂੰ ਮੇਰੀ ਅਪੀਲ ਹੈ ਵੀ ਤੁਸੀਂ ਸੰਗਤੀ ਰੂਪ 'ਚ ਪਿੰਡਾਂ 'ਚ ਅਨਾਉਂਸਮੈਂਟਾਂ ਕਰੋ ਵੀ ਵਿਸਾਖੀ ਦੇ ਉੱਤੇ ਦਮਦਮਾ ਸਾਹਿਬ ਸਰਬੱਤ ਖਾਲਸਾ ਸੱਦਿਆ ਜਾਵੇ। ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।